ਛਠ ਪਰਵ ਨੂੰ ਲੈ ਕੇ ਦੁਰਗਿਆਣਾ ਤੀਰਥ ਵੱਲੋਂ ਵੀ ਪੂਰੇ ਇੰਤਜ਼ਾਮਾਤ ਕੀਤੇ ਗਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਪੂਰੇ ਇੰਤਜ਼ਾਮਾਤ ਦੁਰਗਿਆਣਾ ਪ੍ਰਬੰਧਕ ਕਮੇਟੀ ਵੱਲੋਂ ਕੀਤੇ ਹੋਏ ਨੇ। ਅ, ਡਾਕਟਰ ਸਾਹਿਬ, ਬਹੁਤ ਰਸ਼ ਹੈ, ਬਹੁਤ ਜ਼ਿਆਦਾ ਆਸਥਾ ਹੈ ਇਸ ਪ੍ਰਤੀ ਕਿ ਛਠ ਪੂਜਾ ਅ, ਉ- ਬਿਹਾਰ ਔਰ ਉੱਤਰੀ ਯੂਪੀ ਦੇ ਵਿੱਚ ਲੋਕ ਇੱਥੇ ਆ ਕੇ ਮਨਾਉਂਦੇ ਨੇ। ਇਹ ਵੀ ਵੇਖਿਆ ਕਿ ਵੀ ਦੁਰਗਿਆਣਾ ਤੀਰਥ ਵੱਲੋਂ, ਦੁਰਗਿਆਣਾ ਕਮੇਟੀ ਵੱਲੋਂ ਵੀ ਪੂਰੇ ਇਸ ਲਈ ਪ੍ਰਬੰਧ ਕੀਤੇ ਗਏ ਨੇ।
ਪਹਿਲੋਂ ਤੇ ਸਾਰੀਆਂ ਮੇਰੀਆਂ ਮਾਵਾਂ, ਭੈਣਾਂ, ਬਜ਼ੁਰਗਾਂ ਨੂੰ ਜਿਹਨਾਂ ਵਰਤ ਰੱਖਿਆ, ਉਹਨਾਂ ਨੂੰ ਬਹੁਤ ਬਹੁਤ ਵਧਾਈ। ਉਹਨਾਂ ਦੇ ਧੰਨ ਆ, ਉਹਨਾਂ ਦਾ ਹੌਸਲਾ। ਦੇਖੋ, ਮੈਂ ਬਾਅਦ ਚ ਬਾਕੀ ਗੱਲ ਕਰਾਂਗਾ। ਇਹ ਉਹ ਵਰਤ ਆ ਜਿਹੜਾ ਸਨਾਤਨ ਮੇਰੀ ਸੋਚ ਦੇ ਮੁਤਾਬਕ ਸਾਰਿਆਂ ਨਾਲੋਂ ਔਖਾ ਵਰਤ ਜਿਹਨੂੰ ਅਸੀਂ ਕਹੀਏ। ਪਰ ਮੈਂ ਸਾਰੀਆਂ ਔਰਤਾਂ ਦੇ ਹਰ ਸਾਲ ਇਹਨਾਂ ਦੇ ਚਿਹਰੇ ਵੇਖਣਾ, ਬਿਲਕੁਲ ਮਾਸੂਮ ਮਾਲੂਮ ਨਹੀਂ ਹੁੰਦਾ ਕਿ ਇਹਨਾਂ ਨੇ ਵਰਤ ਰੱਖਿਆ। ਤਿੰਨ ਤਿੰਨ ਦਿਨ ਕਹਿਣ ਨੂੰ ਹੁੰਦਾ। ਹੁਣ ਜਿਸ ਤਰ੍ਹਾਂ ਕੱਲ ਦੇ ਆ, ਨਹਾਓ ਖਾਓ, ਮਨ ਥੋੜੇ ਲਵਾਈ ਕਹਿਣੇ ਨਹੀਂ ਆਉਂਦੇ ਉਹ। ਅੱਜ ਵੀ ਸ਼ਾਮ ਦਾ ਹੁਣ ਸੂਰਜ ਅਸਤ ਹੋ ਰਿਹਾ, ਪਾਣੀ 'ਚ ਵੜ ਕੇ ਕੱਲ ਸਵੇਰੇ ਸੂਰਜ ਚੜਨ ਲੱਗਿਆ। ਤੁਸੀਂ ਵੇਖੋ, ਹੈਰਾਨਗੀ ਦੀ ਗੱਲ ਹੈਗੀ ਆ, ਬਿਲਕੁਲ ਸਮੂਥਲੀ ਪੂਰਾ ਪੁਰਾਣੇ ਟ੍ਰੈਡੀਸ਼ਨਲ ਤਰੀਕੇ ਨਾਲ ਉਸ ਤਰ੍ਹਾਂ ਹੀ ਚੁੱਲ੍ਹਾ ਬਣਾ ਕੇ, ਅੰਗੀਠੀ ਬਣਾ ਕੇ, ਉਸ ਤਰ੍ਹਾਂ ਹੀ ਖਾਣ ਪਾਣ, ਉਸ ਤਰ੍ਹਾਂ ਹੀ ਸੰਦੂ। ਨਹੀਂ ਤੇ ਮੈਂ ਜਿੰਨੇ ਤਿਉਹਾਰ ਰਹੀ ਹੈਗਾ ਵੇਖਦੇ ਆ, ਮਾਡਰਨਾਈਜ਼ ਹੋ ਚੁੱਕੇ, ਹਰ ਚੀਜ਼ ਦੇ ਵਿੱਚ ਨਵੀਨੀਕਰਨ ਆ ਗਿਆ। ਪਰ ਮਨ ਨੂੰ ਖੁਸ਼ੀ ਹੁੰਦੀ ਆ ਕਿ ਅਗਰ ਅੱਜ ਸਨਾਤਨ ਜਿੰਦਾ ਤੇ ਇਹਨਾਂ ਕਾਰਨ। ਪਰ ਇੱਕ ਨਾਲ ਮੈਂ ਗੱਲ ਹੋਰ ਕਹਿਣੀ ਚਾਹੁੰਦਾ, ਮੈਂ ਕਿਸੇ ਨੂੰ ਬੁਰੀ ਨਾ ਲੱਗੇ, ਇਹ ਸਾਡੇ ਭਰਾ ਸਨਾਤਨ ਇਹਨਾਂ ਗੱਲ ਅੰਮ੍ਰਿਤਸਰ ਦੇ ਵਿੱਚ ਅੱਗੇ ਕਈ ਜਗ੍ਹਾ ਤੇ ਮਨਾਇਆ ਜਾਂਦਾ ਸੀ, ਪਰ ਉਹ ਸਭ ਕਿਤੇ ਕਈ ਜਗ੍ਹਾ ਬੰਦ ਕੀਤਾ। ਪਰ ਸਾਡੀ ਪ੍ਰਧਾਨ ਔਰ ਸਾਡੀ ਕਮੇਟੀ ਨੇ ਸ਼ੋਰ ਕੀਤਾ ਕਿ ਜਿੰਨੇ ਜਣੇ ਮਰਜ਼ੀ ਆਏ, ਜਿੰਨੀ ਸਾਡੇ ਕੋਲ ਜਗ੍ਹਾ ਹੈ, ਦਿਨ ਰਾਤ ਪੂਰੀ ਕੋਸ਼ਿਸ਼ ਕਰਾਂਗੇ। ਹੁਣ ਪਿਛਲੇ ਸਾਲ ਪਾਣੀ ਬੰਦ ਸੀ, ਭੈਣ ਜੀ ਨੇ ਮਹਿਕਮੇ ਨੂੰ ਕਿਹਾ ਕਿ ਨਹਿਰ 'ਚ ਪਾਣੀ ਵੀ ਚਾਲੂ ਕਰਾਇਆ। ਕਾਰਨ ਹੈ ਕਿ ਤਿਉਹਾਰ ਸਭ ਦਾ ਸਾਂਝਾ ਹੁੰਦਾ। ਜੇ ਸੀਸ ਕਿਸੇ ਨੂੰ ਪੁੱਛੋਗੇ ਨੂੰ ਸਰਬੱਤ ਦੇ ਭਲੇ ਲਈ ਕਰ ਰਹੇ ਆ। ਪਰ ਖੁਸ਼ੀ ਇੰਨੀ ਹੈ ਹੋ ਰਹੀ ਹੈ, ਤੁਸੀਂ ਕਹਿੰਦਾ ਰਸ਼, ਨੈਚੁਰਲੀ ਹਰ ਸਾਲ ਪਬਲਿਕ ਵੀ ਵਧਣੀ, ਆਬਾਦੀ ਵਧਣੀ, ਪਰ ਸਾਡੇ ਵੱਲੋਂ ਪੂਰੀ ਕੋਸ਼ਿਸ਼ ਆ ਕਿ ਸਾਡੇ ਪ੍ਰਧਾਨ ਜੀ, ਬਾਕੀ ਕਮੇਟੀ ਦੀ ਸਵੇਰ ਦੋ ਦਿਨਾਂ ਤੋਂ ਇੱਥੇ ਹੀ ਹੈ ਲਗਭਗ। ਹੁਣ ਵੀ ਸਾਡੀ ਪੂਰੀ ਕੋਸ਼ਿਸ਼ ਹੈ ਇਹਨਾਂ ਨੂੰ ਕਿਸੇ ਚੀਜ਼ ਦੀ ਦਿੱਕਤ ਨਾ ਆਵੇ, ਜੋ ਅਸੀਂ ਵੱਧ ਤੋਂ ਵੱਧ ਮੰਦਰ ਵੱਲੋਂ ਸੁਵਿਧਾ ਦੇ ਸਕਦੇ ਹਾਂ, ਦੇਣ ਦੀ ਕੋਸ਼ਿਸ਼ ਕਰ ਰਹੇ
ਦੇਖੋ, ਰਸ਼ ਜਿਸ ਤਰ੍ਹਾਂ ਮੈਂ ਗੱਲ ਕੀਤੀ ਹੈ ਕਿ ਰਸ਼ ਬਿਲਕੁਲ ਭਾਦਾ, ਤੁਸੀਂ ਸਾਹਮਣੇ ਗੇਟ ਵੀ ਖੁਲਵਾਤਾ ਹੈ ਕਿ ਉਧਰੋਂ ਰਸ਼ ਉਧਰੋਂ ਨਿਕਲ ਜਾਏ।
ਹਾਂ। ਇਸ ਤਰ੍ਹਾਂ ਹੈ ਕਿ ਹਰ ਸਾਲ ਕੋਈ ਸਿੱਖਣ ਨੂੰ ਮਿਲਦਾ। ਅੱਜ ਸਾਡੇ ਕਮੇਟੀ ਦੇ ਜਿਹੜੇ ਸੇਵਾਦਾਰ ਆ ਨਾ ਮੁੰਡੇ, ਉਹਨਾਂ ਨੇ ਇੱਕ ਸਲਾਹ ਦਿੱਤੀ, ਉਹ ਵਧੀਆ ਰਹੀ। ਜਿਸ ਤਰ੍ਹਾਂ ਸਾਹਮਣੇ ਰਘੁਨਾਥ ਮੰਦਰ ਵਾਲਾ ਗੇਟ ਆ, ਵੇਦ ਕਥਾ ਭਵਨ ਵਾਲਾ, ਉਧਰੋਂ ਲక్ష్ਮੀ ਨਾਰਾਇਣ ਮੰਦਰ, ਸ਼ਨੀ ਮੰਦਰ ਵਾਲੀ ਸਾਈਡ ਤੋਂ, ਇਧਰੋਂ ਫਰੰਟ। ਇਹਦੇ ਨਾਲ ਕੀ ਹੋ ਗਿਆ, ਜਿਸ ਤਰ੍ਹਾਂ ਅੱਗੇ ਕੀ ਹੁੰਦਾ ਸੀ, ਜਾਣ ਵਾਲੇ ਤੇ ਆਉਣ ਵਾਲੇ ਫਸ ਜਾਂਦੇ ਸੀ। ਹੁਣ ਹੋ ਗਿਆ ਜਾਣ ਨੂੰ ਵੀ ਰਸਤਾ ਹੋ ਗਿਆ, ਆਉਣ ਨੂੰ ਵੀ। ਹੁਣ ਇਹ ਹੈਗਾ ਸਮੂਥਲੀ ਚੱਲਦਾ ਪਿਆ, ਤੁਹਾਨੂੰ ਉਹ ਮਗੀ ਜਾਮ ਨਹੀਂ ਨਜ਼ਰ ਆਇਆ।
ਦੇਖੋ, ਇਹ ਵਰਤ ਅੱਜ ਸੂਰਜ ਨੂੰ ਅਰਘ ਦੇਣ ਤੋਂ ਬਾਅਦ 'ਚ ਹੁੰਦਾ ਹੈ। ਕੱਲ ਸਵੇਰੇ ਫੇਰ ਜਦੋਂ ਸੂਰਜ ਉਦੇ ਹੋਏਗਾ, ਉਸ ਤੋਂ ਬਾਅਦ ਇਹ ਪੂਰੀ ਤਰ੍ਹਾਂ ਸਮਾਪਤ ਹੋ ਜਾਏਗਾ। ਜ਼ਿਆਦਾਤਰ ਗੱਲ ਉੱਠਦੀ ਹੈ, ਜ਼ਿਆਦਾਤਰ ਗੱਲਾਂ ਕੀਤੀਆਂ ਜਾਂਦੀਆਂ ਨੇ ਕਿ ਇੱਥੇ ਸਾਫ਼ ਸਫਾਈ ਬਣ ਕੇ ਇੱਥੇ ਨਹੀਂ ਰਹਿੰਦੀ, ਉਹਦਾ ਉਹਦਾ ਵੀ ਪ੍ਰਬੰਧ ਹੈ?
ਇਸ ਤਰ੍ਹਾਂ ਹੈ, ਅੱਜ ਰਾਤ ਤੇ ਪਹਿਲਾਂ ਹੈਗਾ ਕਿ ਅਸੀਂ ਪੂਰੀ ਧਰਮਸ਼ਾਲਾ ਧਨਵੰਤ ਕੌਰ ਦੀ ਵੇਦ ਕਥਾ ਭਵਨ ਆਲੇ ਦੁਆਲੇ ਸਭ ਇਹਨਾਂ ਨੂੰ ਦਿੱਤਾ, ਕਿਉਂਕਿ ਇਹ ਨੇ ਦੂਰੋਂ ਨੇੜੇ ਆਉਣਾ ਹੁੰਦਾ, ਰਾਤ ਇੱਥੇ ਗੁਜ਼ਾਰਨ, ਸਵੇਰੇ ਚੜ੍ਹਦੇ। ਰਹੀ ਗੱਲ ਸਫਾਈ ਦੀ, ਪਿਛਲੇ ਚਾਰ ਪੰਜ ਸਾਲ ਤੋਂ ਇਹਨਾਂ ਚੋਂ ਵਲੰਟੀਅਰ ਤੌਰ ਤੇ ਬੱਚਿਆਂ ਨੇ ਇੱਕ ਆਪਣੇ ਗਰੁੱਪ ਹੈ, ਸੈਲਫ ਹੈਲਪ ਗਰੁੱਪ ਬਣਾਏ। ਉਹ ਇਹਨਾਂ ਦੇ ਜਾਂਦੇ ਹੀ, ਉਹ ਵੀ ਸਾਡੇ ਸੇਵਾਦਾਰ ਵੀ ਨਾਲ ਰੱਖ ਕੇ, ਇਹਨਾਂ ਦੇ ਜਾਣ ਤੋਂ ਦੋ ਚਾਰ ਘੰਟੇ ਬਾਅਦ ਸਾਰਾ ਕਲੀਨ ਹੋ ਜਾਂਦਾ। ਨੈਚੁਰਲੀ ਇੱਥੇ ਹਜ਼ਾਰਾਂ ਲੱਖਾਂ ਲੋਕੀ ਆਣਗੇ, ਥੋੜਾ ਬਹੁਤਾ ਤੇ ਹੁੰਦਾ, ਪਰ ਇਹ ਹੈਗਾ ਕਿ ਜਾਂਦੇ ਹੀ ਇਹਨਾਂ ਨੇ ਆਪਣੀਆਂ ਟੀਮਾਂ ਬਣਾਈਆਂ, ਉਸੇ ਵੇਲੇ ਕਲੀਨ ਕਰਕੇ ਜਾਂਦੇ।
ਸੋ ਛਠੀ ਮਈਆ ਦੇ ਵਰਤ ਦੇ ਉੱਤੇ ਸੂਰਜ ਭਗਵਾਨ ਦੇ ਅਸਤ ਹੋਣ ਤੋਂ ਬਾਅਦ ਉਹਨਾਂ ਨੂੰ ਅਰਘ ਦੇ ਕੇ ਔਰ ਕੱਲ੍ਹ ਸਵੇਰੇ ਸੂਰਜ ਉਦੇ ਹੋਣ ਤੇ ਹੀ ਇਸ ਵਰਤ ਦੀ ਅਰਘ ਦੇਣ ਤੋਂ ਬਾਅਦ ਇਸ ਵਰਤ ਦੀ ਸਮਾਪਤੀ ਹੁੰਦੀ। ਸੋ ਉੱਤਰੀ ਯੂਪੀ ਔਰ ਬਿਹਾਰ ਦੇ ਲੋਕ ਇਸ ਵਰਤ ਨੂੰ ਬੜੀ ਸ਼ਰਧਾ ਦੇ ਸਤਿਕਾਰ ਦੇ ਨਾਲ ਮਨਾਉਂਦੇ ਨੇ ਔਰ ਇਤਨਾ ਕਰੜਾ ਵਰਤ ਹੈ, ਚਾਰ ਦਿਨ ਤੱਕ ਇਹ ਵਰਤ ਰੱਖਿਆ ਜਾਂਦਾ ਹੈ। ਦੀਵਾਲੀ ਤੋਂ ਛੇਵੇਂ ਦਿਨ ਇਹ ਵਰਤ ਸ਼ੁਰੂ ਹੋ ਜਾਂਦਾ ਹੈ, ਛਠੀ ਮਈਆ ਦਾ ਵਰਤ। ਔਰ ਤੇ ਤਰ੍ਹਾਂ ਤਰ੍ਹਾਂ ਦਾ ਇਹ ਸਮਾਨ ਲੈ ਕੇ ਆਉਂਦੇ ਨੇ, ਟੋਕਰੀਆਂ ਦੇ ਵਿੱਚ ਸਮਾਨ ਨੂੰ ਲਿਆ ਕੇ ਇੱਥੇ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਉੱਥੇ ਇਸ ਨੂੰ ਰੱਖਦੇ ਨੇ, ਫਿਰ ਪੂਜਾ ਕਰਦੇ ਨੇ, ਉਸ ਤੋਂ ਬਾਅਦ ਇਹ ਰੱਖਦੇ ਨੇ। ਕੁਝ ਲੋਕ ਜਿਹੜੇ ਦੂਰ ਦੁਰਾਡੇ ਤੋਂ ਆਏ ਹੋਏ ਨੇ, ਉਹਨਾਂ ਦੇ ਲਈ ਦੁਰਗਿਆਣਾ ਮੰਦਿਰ ਕਮੇਟੀ ਵੱਲੋਂ ਇਹ ਧਨਵੰਤ ਕੌਰ ਧਰਮਸ਼ਾਲਾ ਹੈ, ਉਹ ਧਰਮਸ਼ਾਲਾ ਦੇ ਵਿੱਚ ਪੂਰੀ ਤਰ੍ਹਾਂ ਇਹਨਾਂ ਦੇ ਲਈ ਖੋਲ੍ਹ ਦਿੱਤੀ ਜਾਂਦੀ ਹੈ ਔਰ ਉਸ ਤੋਂ ਇਲਾਵਾ ਕਿਸੇ ਨੂੰ ਕੋਈ ਦਿੱਕਤ ਨਾ ਆਏ, ਵੱਖਰੇ ਵੱਖਰੇ ਇੰਤਜ਼ਾਮ ਵੀ ਕੀਤੇ ਗਏ ਨੇ। ਜਿਸ ਤਰ੍ਹਾਂ ਭੀੜ ਦੇ ਉੱਤੇ ਕਾਬੂ ਰੱਖਣ ਦੇ ਲਈ ਰਸਤੇ ਖੋਲ੍ਹ ਦਿੱਤੇ ਗਏ ਨੇ, ਚਾਰ ਪੰਜ ਰਸਤੇ ਨੇ ਸਰੋਵਰ ਦੇ ਨਾਲ, ਵੱਖ-ਵੱਖ ਮੰਦਿਰ ਵੀ ਰ- ਉਹਨਾਂ ਦੇ ਵਿੱਚ, ਉਹ ਰਸਤੇ ਵੀ ਖੋਲ੍ਹ ਦਿੱਤੇ ਨੇ ਤਾਂ ਜੋ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਕਿਸੇ ਨੂੰ ਨਾ ਆਵੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ। ਛਠ ਪਰਵ ਨੂੰ ਲੈ ਕੇ ਦੁਰਗਿਆਣਾ ਤੀਰਥ ਵੱਲੋਂ ਵੀ ਪੂਰੇ ਇੰਤਜ਼ਾਮਾਤ ਕੀਤੇ ਗਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਪੂਰੇ ਇੰਤਜ਼ਾਮਾਤ ਦੁਰਗਿਆਣਾ ਪ੍ਰਬੰਧਕ ਕਮੇਟੀ ਵੱਲੋਂ ਕੀਤੇ ਹੋਏ ਨੇ। ਅਹ ਡਾਕਟਰ ਸਾਹਿਬ, ਬਹੁਤ ਰਸ਼ ਹੈ, ਬਹੁਤ ਜ਼ਿਆਦਾ ਆਸਥਾ ਹੈ ਇਸ ਪ੍ਰਤੀ ਕਿ ਛਠ ਪੂਜਾ ਅਹ ਉ- ਬਿਹਾਰ ਔਰ ਉੱਤਰੀ ਯੂਪੀ ਦੇ ਵਿੱਚ ਲੋਕ ਇੱਥੇ ਆ ਕੇ ਮਨਾਉਂਦੇ ਨੇ। ਇਹ ਵੀ ਵੇਖਿਆ ਕਿ ਵੀ ਦੁਰਗਿਆਣਾ ਤੀਰਥ ਵੱਲੋਂ, ਦੁਰਗਿਆਣਾ ਕਮੇਟੀ ਵੱਲੋਂ ਵੀ ਪੂਰੇ ਇਸ ਲਈ ਪ੍ਰਬੰਧ ਕੀਤੇ ਗਏ ਨੇ।
ਪਹਿਲੋਂ ਤੇ ਸਾਰੀਆਂ ਮੇਰੀਆਂ ਮਾਵਾਂ, ਭੈਣਾਂ, ਬਜ਼ੁਰਗਾਂ ਨੂੰ ਜਿਹਨਾਂ ਵਰਤ ਰੱਖਿਆ, ਉਹਨਾਂ ਨੂੰ ਬਹੁਤ ਬਹੁਤ ਵਧਾਈ, ਉਹਨਾਂ ਦੇ ਧੰਨ, ਉਹਨਾਂ ਦਾ ਹੌਸਲਾ। ਦੇਖੋ, ਮੈਂ ਬਾਅਦ ਚ ਬਾਕੀ ਗੱਲ ਕਰਾਂਗਾ। ਇਹ ਉਹ ਵਰਤ ਆ ਜਿਹੜਾ ਸਨਾਤਨ ਮੇਰੀ ਸੋਚ ਦੇ ਮੁਤਾਬਕ ਸਾਰਿਆਂ ਨਾਲੋਂ ਔਖਾ ਵਰਤ ਜਿਹਨੂੰ ਅਸੀਂ ਕਹੀਏ, ਪਰ ਮੈਂ ਸਾਰੀਆਂ ਔਰਤਾਂ ਦੇ ਹਰ ਸਾਲ ਇਹਨਾਂ ਦੇ ਚਿਹਰੇ ਵੇਖਣਾ, ਬਿਲਕੁਲ ਮਾਸੂਮ ਮਾਲੂਮ ਨਹੀਂ ਹੁੰਦਾ ਕਿ ਇਹਨਾਂ ਨੇ ਵਰਤ ਰੱਖਿਆ। ਤਿੰਨ ਤਿੰਨ ਦਿਨ ਕਹਿਣ ਨੂੰ ਹੁੰਦਾ। ਹੁਣ ਜਿਸ ਤਰ੍ਹਾਂ ਕੱਲ੍ਹ ਦੇ ਨਹਾਓ ਖਾਓ, ਮੈਨੂੰ ਥੋੜੇ ਲਵਾਈ ਕਹਿਣੇ ਨਹੀਂ ਆਉਂਦੇ। ਉਹ ਅੱਜ ਵੀ ਸ਼ਾਮ ਦਾ ਹੁਣ ਸੂਰਜ ਅਸਤ ਹੋ ਰਿਹਾ, ਪਾਣੀ 'ਚ ਵੜ ਕੇ ਕੱਲ੍ਹ ਸਵੇਰੇ ਸੂਰਜ ਚੜ੍ਹਨ ਲੱਗਿਆ। ਤੁਸੀਂ ਵੇਖੋ, ਹੈਰਾਨਗੀ ਦੀ ਗੱਲ ਹੈਗੀ ਆ, ਬਿਲਕੁਲ ਸਮੂਥਲੀ ਪੂਰਾ ਪੁਰਾਣੇ ਟ੍ਰੈਡੀਸ਼ਨਲ ਤਰੀਕੇ ਨਾਲ ਉਸ ਤਰ੍ਹਾਂ ਹੀ ਚੁੱਲ੍ਹਾ ਬਣਾ ਕੇ, ਅੰਗੀਠੀ ਬਣਾ ਕੇ, ਉਸ ਤਰ੍ਹਾਂ ਹੀ ਖਾਣ ਪਾਣ, ਉਸ ਤਰ੍ਹਾਂ ਹੀ ਸੰਦੂ। ਨਹੀਂ ਤੇ ਮੈਂ ਜਿੰਨੇ ਤਿਉਹਾਰ ਹੀ ਹੈਗਾ ਵੇਖਦੇ ਆ, ਮਾਡਰਨਾਈਜ਼ ਹੋ ਚੁੱਕੇ, ਹਰ ਚੀਜ਼ ਦੇ ਵਿੱਚ ਨਵੀਨੀਕਰਨ ਆ ਗਿਆ। ਪਰ ਮਨ ਨੂੰ ਖੁਸ਼ੀ ਹੁੰਦੀ ਆ ਕਿ ਅਗਰ ਅੱਜ ਸਨਾਤਨ ਜਿੰਦਾ ਤੇ ਇਹਨਾਂ ਕਾਰਨ। ਪਰ ਇੱਕ ਨਾਲ ਮੈਂ ਗੱਲ ਹੋਰ ਕਹਿਣੀ ਚਾਹੁੰਦਾ, ਮੈਂ ਕਿਸੇ ਨੂੰ ਬੁਰੀ ਨਾ ਲੱਗੇ, ਇਹ ਸਾਡੇ ਭਰਾ ਸਨਾਤਨ ਇਹਨਾਂ ਗੱਲ ਅੰਮ੍ਰਿਤਸਰ ਦੇ ਵਿੱਚ ਅੱਗੇ ਕਈ ਜਗ੍ਹਾ ਤੇ ਮਨਾਇਆ ਜਾਂਦਾ ਸੀ, ਪਰ ਉਹ ਸਭ ਕਿਤੇ ਕਈ ਜਗ੍ਹਾ ਬੰਦ ਕੀਤਾ। ਪਰ ਸਾਡੀ ਪ੍ਰਧਾਨ ਔਰ ਸਾਡੀ ਕਮੇਟੀ ਨੇ ਸ਼ੋਰ ਕੀਤਾ ਕਿ ਜਿੰਨੇ ਜਣੇ ਮਰਜ਼ੀ ਆਏ, ਜਿੰਨੀ ਸਾਡੇ ਕੋਲ ਜਗ੍ਹਾ ਹੈ, ਦਿਨ ਰਾਤ ਪੂਰੀ ਕੋਸ਼ਿਸ਼ ਕਰਾਂਗੇ। ਹੁਣ ਪਿਛਲੇ ਸਾਲ ਪਾਣੀ ਬੰਦ ਸੀ, ਭੈਣ ਜੀ ਨੇ ਮਹਿਕਮੇ ਨੂੰ ਕਿਹਾ ਕਿ ਨਹਿਰ 'ਚ ਪਾਣੀ ਵੀ ਚਾਲੂ ਕਰਾਇਆ। ਕਾਰਨ ਹੈ ਕਿ ਤਿਉਹਾਰ ਸਭ ਦਾ ਸਾਂਝਾ ਹੁੰਦਾ। ਜੇ ਸੀਸ ਕਿਸੇ ਨੂੰ ਪੁੱਛੋਗੇ ਨੂੰ ਸਰਬੱਤ ਦੇ ਭਲੇ ਲਈ ਕਰ ਰਹੇ, ਤੇ ਖੁਸ਼ੀ ਇੰਨੀ ਹੈ ਹੋ ਰਹੀ ਹੈ। ਤੁਸੀਂ ਕਹਿੰਦਾ ਰਸ਼, ਨੈਚੁਰਲੀ ਹਰ ਸਾਲ ਪਬਲਿਕ ਵੀ ਵਧਣੀ ਵਧੀ ਵਧਣੀ, ਪਰ ਸਾਡੇ ਵੱਲੋਂ ਪੂਰੀ ਕੋਸ਼ਿਸ਼ ਆ ਕਿ ਸਾਡੇ ਪ੍ਰਧਾਨ ਜੀ, ਬਾਕੀ ਕਮੇਟੀ ਦੀ ਸਵੇਰ ਦੋ ਦਿਨਾਂ ਤੋਂ ਇੱਥੇ ਹੀ ਹੈ ਲਗਭਗ। ਹੁਣ ਵੀ ਸਾਡੀ ਪੂਰੀ ਕੋਸ਼ਿਸ਼ ਹੈ ਇਹਨਾਂ ਨੂੰ ਕਿਸੇ ਚੀਜ਼ ਦੀ ਦਿੱਕਤ ਨਾ ਆਵੇ, ਜੋ ਅਸੀਂ ਵੱਧ ਤੋਂ ਵੱਧ ਮੰਦਰ ਵੱਲੋਂ ਸੁਵਿਧਾ ਦੇ ਸਕਦੇ ਹਾਂ, ਦੇਣ ਦੀ ਕੋਸ਼ਿਸ਼ ਕਰ ਰਹੇ
ਦੇਖੋ, ਰਸ਼ ਜਿਸ ਤਰ੍ਹਾਂ ਮੈਂ ਗੱਲ ਕੀਤੀ ਹੈ ਕਿ ਰਸ਼ ਬਿਲਕੁਲ ਭਾਦਾ, ਤੁਸੀਂ ਸਾਹਮਣੇ ਗੇਟ ਵੀ ਖੁਲਵਾਤਾ ਹੈ ਕਿ ਉਧਰੋਂ ਰਸ਼ ਉਧਰੋਂ ਨਿਕਲ ਜਾਏ।
ਹਾਂ। ਇਸ ਤਰ੍ਹਾਂ ਹੈ ਕਿ ਹਰ ਸਾਲ ਕੋਈ ਸਿੱਖਣ ਨੂੰ ਮਿਲਦਾ। ਅੱਜ ਸਾਡੇ ਕਮੇਟੀ ਦੇ ਜਿਹੜੇ ਸੇਵਾਦਾਰ ਆ ਨਾ ਮੁੰਡੇ, ਉਹਨਾਂ ਨੇ ਇੱਕ ਸਲਾਹ ਦਿੱਤੀ, ਉਹ ਵਧੀਆ ਰਹੀ। ਜਿਸ ਤਰ੍ਹਾਂ ਸਾਹਮਣੇ ਰਘੁਨਾਥ ਮੰਦਰ ਵਾਲਾ ਗੇਟ ਆ, ਵੇਦ ਕਥਾ ਭਵਨ ਵਾਲਾ, ਉਧਰੋਂ ਲక్ష్ਮੀ ਨਾਰਾਇਣ ਮੰਦਰ, ਸ਼ਨੀ ਮੰਦਰ ਵਾਲੀ ਸਾਈਡ ਤੋਂ, ਇਧਰੋਂ ਫਰੰਟ। ਇਹਦੇ ਨਾਲ ਕੀ ਹੋ ਗਿਆ, ਜਿਸ ਤਰ੍ਹਾਂ ਅੱਗੇ ਕੀ ਹੁੰਦਾ ਸੀ, ਜਾਣ ਵਾਲੇ ਤੇ ਆਉਣ ਵਾਲੇ ਫਸ ਜਾਂਦੇ ਸੀ। ਹੁਣ ਹੋ ਗਿਆ ਜਾਣ ਨੂੰ ਵੀ ਰਸਤਾ ਹੋ ਗਿਆ, ਆਉਣ ਨੂੰ ਵੀ। ਹੁਣ ਇਹ ਹੈਗਾ ਸਮੂਥਲੀ ਚੱਲਦਾ ਪਿਆ, ਤੁਹਾਨੂੰ ਉਹ ਮਤਲਬ ਕਿ ਜਾਮ ਨਹੀਂ ਨਜ਼ਰ ਆਇਆ।
ਦੇਖੋ, ਇਹ ਵਰਤ ਅੱਜ ਸੂਰਜ ਨੂੰ ਅਰਘ ਦੇਣ ਤੋਂ ਬਾਅਦ ਹੁੰਦਾ ਹੈ। ਕੱਲ ਸਵੇਰੇ ਫੇਰ ਜਦੋਂ ਸੂਰਜ ਉਦੇ ਹੋਏਗਾ, ਉਸ ਤੋਂ ਬਾਅਦ ਇਹ ਪੂਰੀ ਤਰ੍ਹਾਂ ਸਮਾਪਤ ਹੋ ਜਾਏਗਾ। ਜ਼ਿਆਦਾਤਰ ਗੱਲ ਉੱਠਦੀ ਹੈ, ਜ਼ਿਆਦਾਤਰ ਗੱਲਾਂ ਕੀਤੀਆਂ ਜਾਂਦੀਆਂ ਨੇ ਕਿ ਇੱਥੇ ਸਾਫ਼ ਸਫਾਈ ਬਣ ਕੇ ਇੱਥੇ ਨਹੀਂ ਰਹਿੰਦੀ, ਉਹਦਾ ਉਹਦਾ ਵੀ ਪ੍ਰਬੰਧ ਹੈ।
ਇਸ ਤਰ੍ਹਾਂ ਅੱਜ ਰਾਤ ਤੇ ਪਹਿਲਾਂ ਹੈਗਾ ਕਿ ਅਸੀਂ ਪੂਰੀ ਧਰਮਸ਼ਾਲਾ ਧਨਵੰਤ ਕੌਰ ਦੀ, ਵੇਦ ਕਥਾ ਭਵਨ, ਆਲੇ ਦੁਆਲੇ ਸਭ ਇਹਨਾਂ ਨੂੰ ਦਿੱਤਾ, ਕਿਉਂਕਿ ਇਹ ਨੇ ਦੂਰੋਂ ਨੇੜੇ ਆਉਣਾ ਹੁੰਦਾ, ਰਾਤ ਇੱਥੇ ਗੁਜ਼ਾਰਨ, ਸਵੇਰੇ ਚੜ੍ਹਦੇ। ਰਹੀ ਗੱਲ ਸਫਾਈ ਦੀ, ਪਿਛਲੇ ਚਾਰ ਪੰਜ ਸਾਲ ਤੋਂ ਇਹਨਾਂ ਚੋਂ ਵਲੰਟੀਅਰ ਤੌਰ ਤੇ ਬੱਚਿਆਂ ਨੇ ਇੱਕ ਆਪਣੇ ਗਰੁੱਪ ਹੈ, ਸੈਲਫ ਹੈਲਪ ਗਰੁੱਪ ਬਣਾਏ। ਉਹ ਇਹਨਾਂ ਦੇ ਜਾਂਦੇ ਹੀ, ਉਹ ਵੀ ਸਾਡੇ ਸੇਵਾਦਾਰ ਵੀ ਨਾਲ ਰੱਖ ਕੇ, ਇਹਨਾਂ ਦੇ ਜਾਣ ਤੋਂ ਦੋ ਚੌ ਘੰਟੇ ਬਾਅਦ ਸਾਰਾ ਕਲੀਨ ਹੋ ਜਾਂਦਾ। ਨੈਚੁਰਲੀ ਇੱਥੇ ਹਜ਼ਾਰਾਂ ਲੱਖਾਂ ਲੋਕੀ ਆਣਗੇ, ਥੋੜਾ ਬਹੁਤਾ ਤੇ ਹੁੰਦਾ, ਪਰ ਇਹ ਹੈਗਾ ਕਿ ਜਾਂਦੇ ਹੀ ਇਹਨਾਂ ਨੇ ਆਪਣੀਆਂ ਟੀਮਾਂ ਬਣਾਈਆਂ, ਉਸੇ ਵੇਲੇ ਕਲੀਨ ਕਰਕੇ ਜਾਂਦੇ।
ਸੋ ਛਠੀ ਮਈਆ ਦੇ ਵਰਤ ਦੇ ਉੱਤੇ ਸੂਰਜ ਭਗਵਾਨ ਦੇ ਅਸਤ ਹੋਣ ਤੋਂ ਬਾਅਦ ਉਹਨਾਂ ਨੂੰ ਅਰਘ ਦੇ ਕੇ ਔਰ ਕੱਲ ਸਵੇਰੇ ਸੂਰਜ ਉਦੇ ਹੋਣ ਤੇ ਹੀ ਇਸ ਵਰਤ ਦੀ ਅਰਘ ਦੇਣ ਤੋਂ ਬਾਅਦ ਇਸ ਵਰਤ ਦੀ ਸਮਾਪਤੀ ਹੁੰਦੀ। ਸੋ ਉੱਤਰੀ ਯੂਪੀ ਔਰ ਬਿਹਾਰ ਦੇ ਲੋਕ ਇਸ ਵਰਤ ਨੂੰ ਬੜੀ ਸ਼ਰਧਾ ਦੇ ਸਤਿਕਾਰ ਦੇ ਨਾਲ ਮਨਾਉਂਦੇ ਨੇ ਔਰ ਇਤਨਾ ਕਰੜਾ ਵਰਤ ਹੈ, ਚਾਰ ਦਿਨ ਤੱਕ ਇਹ ਵਰਤ ਰੱਖਿਆ ਜਾਂਦਾ ਹੈ। ਦੀਵਾਲੀ ਤੋਂ ਛੇਵੇਂ ਦਿਨ ਇਹ ਵਰਤ ਸ਼ੁਰੂ ਹੋ ਜਾਂਦਾ ਹੈ, ਛਠੀ ਮਈਆ ਦਾ ਵਰਤ। ਔਰ ਤੇ ਤਰ੍ਹਾਂ ਤਰ੍ਹਾਂ ਦਾ ਇਹ ਸਮਾਨ ਲੈ ਕੇ ਆਉਂਦੇ ਨੇ, ਟੋਕਰੀਆਂ ਦੇ ਵਿੱਚ ਸਮਾਨ ਨੂੰ ਲਿਆ ਕੇ ਇੱਥੇ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਉੱਥੇ ਇਸ ਨੂੰ ਰੱਖਦੇ ਨੇ, ਫਿਰ ਪੂਜਾ ਕਰਦੇ ਨੇ, ਉਸ ਤੋਂ ਬਾਅਦ ਇਹ ਰੱਖਦੇ ਨੇ। ਕੁਝ ਲੋਕ ਜਿਹੜੇ ਦੂਰ ਦੁਰਾਡੇ ਤੋਂ ਆਏ ਹੋਏ ਨੇ, ਉਹਨਾਂ ਦੇ ਲਈ ਦੁਰਗਿਆਣਾ ਮੰਦਿਰ ਕਮੇਟੀ ਵੱਲੋਂ ਇਹ ਧਨਵੰਤ ਕੌਰ ਧਰਮਸ਼ਾਲਾ ਹੈ, ਉਹ ਧਰਮਸ਼ਾਲਾ ਦੇ ਵਿੱਚ ਪੂਰੀ ਤਰ੍ਹਾਂ ਇਹਨਾਂ ਦੇ ਲਈ ਖੋਲ੍ਹ ਦਿੱਤੀ ਜਾਂਦੀ ਹੈ ਔਰ ਉਸ ਤੋਂ ਇਲਾਵਾ ਕਿਸੇ ਨੂੰ ਕੋਈ ਦਿੱਕਤ ਨਾ ਆਏ, ਵੱਖਰੇ ਵੱਖਰੇ ਇੰਤਜ਼ਾਮ ਵੀ ਕੀਤੇ ਗਏ ਨੇ। ਜਿਸ ਤਰ੍ਹਾਂ ਭੀੜ ਦੇ ਉੱਤੇ ਕਾਬੂ ਰੱਖਣ ਦੇ ਲਈ ਰਸਤੇ ਖੋਲ੍ਹ ਦਿੱਤੇ ਗਏ ਨੇ, ਚਾਰ ਪੰਜ ਰਸਤੇ ਨੇ ਸਰੋਵਰ ਦੇ ਨਾਲ, ਵੱਖ-ਵੱਖ ਮੰਦਿਰ ਵੀ ਉਹਨਾਂ ਦੇ ਵਿੱਚ, ਉਹ ਰਸਤੇ ਵੀ ਖੋਲ੍ਹ ਦਿੱਤੇ ਨੇ ਤਾਂ ਜੋ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਕਿਸੇ ਨੂੰ ਨਾ ਆਵੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।